ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਸ਼੍ਰੀ ਗੁਰੂ ਰਵਿਦਾਸ ਗੁਰਪੁਰਬ ਦੀ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ। ਉਹ ਮਹਾਨ ਯੋਧੇ ਗੁਰੂ ਰਵਿਦਾਸ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਆਪਣੀਆਂ ਰਚਨਾਵਾਂ, ਆਪਣੀ ਲਿਖਤਾਂ, ਗੁਰਬਾਣੀ, ਉਹਦੇ ਨਾਲ ਉਸ ਵੇਲੇ ਦੀ ਮੌਕੇ ਦੇ ਵੱਡੇ ਧਰਮ ਤੇ ਵੱਡੇ ਲੋਕਾਂ ਦੇ ਨਾਲ, ਵੱਡੀਆਂ ਸ਼ਕਤੀਆਂ ਦੇ ਨਾਲ ਟੱਕਰ ਲਈ। ਉਹ ਮਹਾਨ ਯੋਧੇ, ਮਹਾਨ ਸੂਰਬੀਰ, ਮਹਾਨ ਸੰਤ, ਮਹਾਨ ਰਹਿਬਰ,ਸ਼੍ਰੋਮਣੀ ਸੰਤ ਭਗਤ ਗੁਰੂ ਰਵਿਦਾਸ। ਅੱਜ ਗੁਰਪੁਰਬ ਆ ਤੇ ਅਸੀਂ ਜਿਹੜਾ ਉਹ ਉਹਨਾਂ ਨੂੰ ਨਮਨ ਕਰਦੇ ਹਾਂ, ਉਹਨਾਂ ਦੇ ਅੱਗੇ ਸਿਰ ਝੁਕਦਾ ਆ। ਉਹ ਇਸ ਕਰਕੇ ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੜ੍ਹਦੇ ਹਾਂ, ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਉਹਨਾਂ ਦੀਆਂ ਰਚਨਾਵਾਂ ਨੂੰ ਪੜ੍ਹਦੇ ਹਾਂ ਤੇ ਕਿੰਨੀਆਂ ਮਹਾਨ ਰਚਨਾਵਾਂ ਜਿਹੜੀਆਂ ਉਹਨਾਂ ਨੇ ਸਮਾਜ ਨੂੰ ਦਿੱਤੀਆਂ। ਗੁਰੂ ਨਾਨਕ ਸਾਹਿਬ ਉਹਨਾਂ ਨੂੰ ਮਿਲਦੇ ਆ, ਉਹਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਗੁਰਬਾਣੀ ਜਿਹੜੀ ਆ ਉਹ ਲਿਖੀ ਹੋਈ ਆ, ਉਹਨੂੰ ਉਹ ਇਕੱਤਰਿਤ ਕਰਦੇ ਆ ਤੇ ਫਿਰ ਜਿਹੜੇ ਗੁਰੂ ਅਰਜਨ ਪਾਤਸ਼ਾਹ ਆ, ਉਹ ਜਦੋਂ ਉਹਨਾਂ ਦਾ ਸਮਾਂ ਆਉਂਦਾ ਆ, ਉਹ ਸਾਰੀਆਂ ਲਿਖਤਾਂ ਨੂੰ ਇਕੱਠੀਆਂ ਕਰਕੇ ਜਿੰਨੀਆਂ ਵੀ ਲਿਖਤਾਂ ਗੁਰੂ ਨਾਨਕ ਪਾਤਸ਼ਾਹ ਨੇ ਇਕੱਤਰਿਤ ਕੀਤੀਆਂ ਸੀਗੀਆਂ, ਉਹ ਸਾਰੀਆਂ ਜਿਹੜੀਆਂ ਉਹ ਗੁਰੂ ਗ੍ਰੰਥ ਸਾਹਿਬ ਦੇ ਉਹਦੇ ਵਿੱਚ ਜਿਹੜਾ ਆਦਿ ਗ੍ਰੰਥ ਦੇ ਵਿੱਚ ਦਰਜ ਕਰਦੇ ਆ ਤੇ ਉਹੀ ਗ੍ਰੰਥ ਜਿਹੜਾ ਉਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਗੁਰਤਾ ਗੱਦੀ ਦੇ ਦਿੰਦੇ ਆ ਤੇ ਰਹਿੰਦੀ ਦੁਨੀਆ ਤੱਕ ਇਸ ਗ੍ਰੰਥ ਸਾਹਿਬ ਨੂੰ ਦੁਨੀਆ ਜਿਹੜੀ ਆ ਉਹ ਸਿਰ ਝੁਕਾਊਗੀ। ਤੇ ਮੈਂ ਲਾਈਨਾਂ ਸੀਗੀਆਂ ਲਿਖੀਆਂ, ਜਿਸ ਮਨ ਚੋਂ ਗੁਰਬਾਣੀ ਉਪਜੀ, ਜਿਸ ਮਨ ਚੋਂ ਗੁਰਬਾਣੀ ਉਪਜੀ, ਉਸ ਮਨ ਵਿੱਚ ਰੱਬ ਨਿਵਾਸ ਦਿਸੇ। ਜਦ ਤੱਕਾਂ ਗੁਰੂ ਗ੍ਰੰਥ ਸਾਹਿਬ ਤੇ ਮੈਨੂੰ ਸਾਹਮਣੇ ਗੁਰੂ ਰਵਿਦਾਸ ਦਿਸੇ, ਮੈਨੂੰ ਸਾਹਮਣੇ ਗੁਰੂ ਰਵਿਦਾਸ ਦਿਸੇ।
ਮਤਲਬ ਕਿ ਅਸੀਂ ਕਦੀ ਉਸ ਨਜ਼ਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਤੱਕਿਆ ਹੀ ਨਹੀਂ। ਅਗਰ ਅਸੀਂ ਤੱਕੀਏ, ਅਸੀਂ ਉਹਦੇ ਵਿੱਚੋਂ ਸਾਨੂੰ ਜਿਹੜੇ ਆ ਉਹ ਗੁਰੂ ਰਵਿਦਾਸ ਜੀ ਦੇ ਦਰਸ਼ਨ ਵੀ ਹੋਊਗੇ, ਜ਼ਰੂਰ ਹੋਊਗੇ। ਕਿਉਂਕਿ ਜਿਹੜੀ ਗੁਰਬਾਣੀ ਹੈ, ਜਿਹੜੀ ਰਚਨਾ ਜਿਹੜੀ ਗੁਰੂ ਸਾਹਿਬ ਨੇ ਲਿਖੀ ਹੋਈ ਆ, ਉਹਦੇ ਵਿੱਚ ਜੋ ਪੰਕਤੀਆਂ ਆ, ਜੋ ਸ਼ਬਦ ਆ, ਉਹਦੇ ਵਿੱਚ ਸਾਨੂੰ ਸਾਫ਼-ਸਾਫ਼ ਜਿਹੜਾ ਉਹ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਆ। ਅਗਰ ਅਸੀਂ ਸੱਚੀ ਭਾਵਨਾ ਦੇ ਨਾਲ, ਸੱਚੇ ਮਨ ਦੇ ਨਾਲ ਅਸੀਂ ਜਿਹੜਾ ਉਹ ਉਹਨਾਂ ਬੋਲਾਂ ਨੂੰ ਪੜ੍ਹਦੇ ਹਾਂ ਅਤੇ ਆਪਣੇ ਜੀਵਨ ਦੇ ਵਿੱਚ ਧਾਰਨ ਕਰਦੇ ਹਾਂ। ਸਾਡਾ ਸਿਰਫ ਇਹੀ ਨਹੀਂ ਹੁੰਦਾ ਕਿ ਅਸੀਂ ਮੱਥਾ ਟੇਕਣਾ ਜਾਂ ਗੁਰਬਾਣੀ ਨੂੰ ਪੜ੍ਹਨਾ ਆ, ਜੋ ਲਿਖਿਆ ਹੋਇਆ ਉਹਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਅਤੇ ਆਪਣੇ ਜੀਵਨ ਨੂੰ ਸੁਧਾਰਨਾ, ਸੋਹਣਾ ਬਣਾਉਣਾ ਅਤੇ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ, ਇਹ ਸਾਡੇ ਗੁਰੂਆਂ ਦੀ ਸਿੱਖਿਆ ਆ ਅਤੇ ਅਸੀਂ ਉਹ ਤੋਂ ਇਹੀ ਸਿੱਖਣਾ ਹੁੰਦਾ ਆ। ਅੱਜ ਦੇ ਦਿਨ ਇੱਕ ਵਾਰੀ ਫੇਰ ਧੰਨ ਸ੍ਰੀ ਗੁਰੂ ਰਵਿਦਾਸ ਜੀ ਦੀ ਇਸ ਗੁਰਪੁਰਬ ਵਾਲੇ ਦਿਨ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ, ਬਹੁਤ ਬਹੁਤ ਪਿਆਰ, ਸਿਰ ਝੁਕਦਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.